ਇਹ ਸਾਡੀ ਐਕਸੀਡੈਂਟ ਦੀ ਗਾਰੰਟੀ ਹੁੰਦੀ ਆ, ਕਾਗਜ਼ ਪੱਤਰ ਦੀ ਗਾਰੰਟੀ ਸਾਡੀ ਹੁੰਦੀ ਹੈਗੀ।
ਹੂੰ ਠੀਕ ਹੈ ਜੀ।
ਅਸੀਂ ਹਰ ਇੱਕ
ਜਮਾਂ ਜੱਟ ਬੰਦਾ ਜੀ, ਉਹੋ ਜਿਹੀ ਕੰਮ ਆ ਇਹਦੇ ਜੀ, ਸਾਨੂੰ ਵਧੀਆ ਲੱਗਿਆ ਜੀ ਇਹਦਾ।
ਲਓ ਮਿੱਤਰੋ, ਅੱਜ ਫਿਰ ਪਹੁੰਚੇ ਆਪਾਂ ਸਿੱਧੂ ਬ੍ਰਦਰਜ਼ ਬੁਲਟ ਵਾਲਿਆਂ ਦੇ ਤੇ ਬਾਈ ਚੰਗੇ ਘੈਂਟ ਸੋਹਣੇ ਬੁਲਟ ਲੈਣੇ ਆ ਜੀ। ਬਾਈ ਬਾਈ ਬੇਅੰਤ ਨੂੰ ਕਦੇ ਨਾ ਭੁੱਲੋ। ਕੀ ਹਾਲ ਚਾਲ ਨੇ ਬਾਈ?
ਵਧੀਆ ਵੀਰੇ, ਵਧੀਆ।
ਤੇ ਅੱਜ ਵਾਲਾ ਸਟਾਕ ਦਿਖਾਈਏ ਬਾਈ?
ਹਾਂ ਵੀਰੇ, ਆਓ ਦਿਖਾਉਣੇ ਆ।
ਆਜੋ ਬਾਈ, ਦਿਖਾਉਣੇ ਆਪਾਂ ਅੱਜ ਵਾਲਾ ਸਟਾਕ ਤੇ ਵੀ ਕਿਹੜੇ ਕਿਹੜੇ ਮੋਟਰਸਾਈਕਲ ਆਪਾਂ ਪਹਿਲਾਂ ਵੀਡੀਓ ਪਾਈ ਸੀ ਹਨਾ, ਤੇ ਬਹੁਤ ਵਧੀਆ ਹਨਾ ਤੁਹਾਡਾ ਹੁੰਗਾਰਾ ਮਿਲਿਆ। ਤੇ ਬਾਈ ਇੱਥੋਂ ਆ ਜਾਓ ਪਹਿਲਾਂ ਆਪਾਂ।
ਇੱਥੇ ਸਟਾਰਟ ਕਰ ਦਈਏ। ਆ ਜਾ ਵੀਰ।
ਕਿਹੜਾ ਮਾਡਲ ਆ ਬਾਈ?
ਦੋ ਹਜ਼ਾਰ ਛੇ ਮਾਡਲ,
ਦੋ ਹਜ਼ਾਰ ਛੇ ਮਾਡਲ।
ਛੇ ਮਾਡਲ। ਮੀਟਰ ਚੈੱਕ ਕਰਾ ਦੇ ਵੀਰੇ,
ਮੀਟਰ ਚੈੱਕ ਕਰਾਓ ਜੀ।
ਓਰੀਜਨਲ ਦਸ ਹਜ਼ਾਰ ਚੱਲਿਆ।
ਠੀਕ ਹੈ ਜੀ।
ਮੂਹਰੋਂ ਫਰੰਟ ਟਾਇਰ ਚੈੱਕ ਕਰਵਾ ਗੌਰ ਨਾਲ, ਬੈਕ ਟਾਇਰ ਵੀ ਚੈੱਕ ਕਰਾਓ ਨਾਲ ਦੇ ਵੀਰੇ,
ਅੱਛਾ, ਇਹ ਨਾਲ ਦਾ ਬਾਈ? ਅੱਛਾ ਜੀ। ਅੱਛਾ, ਇਹ ਟਾਇਰ ਇਹਦੇ ਨਾਲ ਦੇ ਹੈ।
ਦੋਨੇ ਟਾਇਰ ਨਾਲ ਦੇ।
ਠੀਕ ਹੈ। ਤੇ
ਇੰਨਾ ਕਿ ਜ਼ਿਆਦਾ ਸੈੱਟ ਬੁਲਟ ਆ ਚਲਾਈ ਦਾ, ਜਿਹੜੇ ਸੱਜਣ ਨੇ ਵੀ ਚਲਾ ਲਿਆ ਰੂਹ ਖੁਸ਼ੀ ਹੁੰਦੀ ਜਾਂਦੀ ਹੈ ਵੀ ਬਾਕੀ ਜੇ ਸਵਾਦ ਜਿਹਾ ਆਉਂਦਾ ਨਾ ਬੁਲਟ ਚਲਾਈ ਦਾ, ਉਹ ਚੀਜ਼ਾਂ ਦੇ ਵਿੱਚ ਆ ਗਿਆ।
ਠੀਕ ਹੈ। ਹੂੰ ਠੀਕ ਹੈ। ਹੂੰ ਹੂੰ
ਬਹੁਤ ਜ਼ਿਆਦਾ ਘੱਟ ਚੱਲਿਆ ਹੋਇਆ, ਛੇ ਮਾਡਲ ਬੁਲਟ ਹੈਗਾ।
ਕੀ ਗੱਲਬਾਤ ਹੈ ਬਈ?
ਰੇਟ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਬਾਈ ਨੰਬਰ ਦਿੱਤੇ ਹੋਏ ਆ, ਫੋਨ ਤੇ ਰੇਟ ਪਤਾ ਕਰ ਲਿਓ।
ਹਾਂ
ਆਜੋ ਬਾਈ, ਅੱਗੇ ਆਜੋ।
ਹਾਂਜੀ ਵੀਰੇ, ਇਹ ਦੋ ਹਜ਼ਾਰ ਬਾਈ ਮਾਡਲ।
ਇੱਧਰ ਬਾਈ। ਦੋ ਹਜ਼ਾਰ ਬਾਈ ਮਾਡਲ।
ਹਾਂਜੀ, ਨਹੀਂ ਇਹ ਸੈਂਸਰ ਵਾਲਾ ਗਾ।
ਇਹ ਬਾਈ ਕਾਰਬੋਰੇਟਰ ਵਾਲਾ ਕਿ ਦੂਜਾ? ਇਹ ਸੈਂਸਰ ਵਾਲਾ। ਕੀ ਗੱਲਬਾਤ ਆ ਬਾਈ?
ਹਾਂਜੀ, ਇਹ ਵੀਰੇ ਫਸਟ ਓਨਰ ਬੁਲਟ ਹੈਗਾ, ਪੈਂਤੀ ਨੰਬਰ ਹਵਾਰਾ ਮੌਕੇ ਤੇ ਹਾਜ਼ਰ ਨੇ, ਓਰੀਜਨਲ ਸਤਾਈ ਹਜ਼ਾਰ ਚੱਲਿਆ ਹੋਇਆ, A to Z original ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਓਕੇ, ਸਾਰਾ ਓਰੀਜਨਲ ਹੈ ਬਾਈ।
ਹਾਂਜੀ, ਪੀ ਵੀ ਪੈਂਹਠ ਪੀ ਵੀ ਪੰਦਰਾਂ ਅਬੋਹਰ ਦਾ ਨੰਬਰ ਹੈ।
ਤੇ ਪੀ ਵੀ ਪੰਦਰਾਂ ਅਬੋਹਰ ਦਾ ਨੰਬਰ ਹੈ। ਤੇ ਬਾਈ ਬੁਲਟ ਚੈੱਕ ਕਰਾ ਦੇ, ਸਾਰਾ ਓਰੀਜਨਲ ਪਿਆ, ਸਾਰਾ ਓਰੀਜਨਲ ਦੀ ਬਾਈ ਗਾਰੰਟੀ ਹੈ ਹਨਾ।
ਹਾਂਜੀ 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 ਵੀਰੇ,
ਠੀਕ ਹੈ, ਆਜੋ ਬਾਈ, ਇੱਧਰ ਆਜੋ, ਇੱਧਰੋਂ ਸਟਾਰਟ ਕਰ ਲਓ ਬਾਈ। ਦੋ ਹਜ਼ਾਰ ਤਿੰਨ ਮਾਡਲ।
ਤਿੰਨ ਮਾਡਲ।
ਕੀ ਗੱਲਬਾਤ ਹੈ ਬਾਈ?
ਇਹ ਵੀਰੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਬੁਲਟ ਤਿਆਰ ਹੋਇਆ ਹੋਇਆ ਹੈਗਾ।
ਠੀਕ ਹੈ ਜੀ।
ਵਿੱਚ ਇਹਨੂੰ ਕਹਿ ਕੇ ਓਰੀਜਨਲ ਵੀ ਦੇ ਸਕਦੇ ਨੇ, ਪਰ ਆਪਾਂ ਇਹ ਗੱਲ ਨਹੀਂ ਕਹਿ ਕੇ ਦਿੰਦੇ ਹੈਗੇ।
ਠੀਕ ਹੈ ਜੀ।
ਜੱਜਮੈਂਟ ਇਹਦੀ ਕਿਸੇ ਨੂੰ ਕੋਈ ਨਹੀਂ ਹੈਗੀ, ਸਾਨੂੰ ਵੀ ਬਹੁਤ ਘੱਟ ਜੱਜਮੈਂਟ ਆਉਂਦੀ ਹੈ, ਤੋਂ ਪਹਿਲਾਂ ਤਿਆਰ ਹੋਇਆ ਹੁੰਦਾ ਹੈਗਾ।
ਠੀਕ ਹੈ ਜੀ। ਹੂੰ ਜੀ।
ਫਸਟ ਓਨਰ ਮੋਟਰਸਾਈਕਲ ਆ, ਆਨਲਾਈਨ ਬੋਲਦਾ, ਪਾਸਿੰਗ ਹੈ ਨਹੀਂ ਜੀ।
ਠੀਕ ਹੈ। ਤੇ ਫੋਨ ਰੇਟ ਫੋਨ ਤੇ ਪੁੱਛ ਲਿਓ ਬਾਈ।
ਰੇਟ ਫੋਨ ਤੇ ਹੋਣਗੇ ਸਾਰਿਆਂ ਦੇ।
ਆਜੋ ਬਾਈ, ਇੱਧਰ ਆਜੋ। ਇਹ ਕਿਹੜਾ ਮਾਡਲ ਹੈ ਬਾਈ? ਨੌ।
ਦੋ ਹਜ਼ਾਰ ਨੌ ਮਾਡਲ, ਫਸਟ ਓਨਰ, ਪਾਸਿੰਗ ਇਹਦੀ ਕੁਝ ਟਾਈਮ ਪਹਿਲਾਂ ਲੰਘ ਗਈ, ਸਾਰਾ ਰੀਸਟੋਰ ਆ ਬੁਲਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਇਹ ਵੀ ਬਾਈ ਓਰੀਜਨਲ ਹੈ?
ਨਹੀਂ ਵੀਰੇ, ਰੀਸਟੋਰ ਆ ਸਾਰਾ।
ਇਹ ਰੀਸਟੋਰ, ਅੱਛਾ, ਦੁਬਾਰਾ ਤਿਆਰ ਹੋਇਆ ਹੋਇਆ।
ਹਾਂਜੀ, ਦੁਬਾਰੇ ਤਿਆਰ ਹੈਗਾ।
ਠੀਕ ਹੈ। ਤੇ ਬਾਈ ਆਪਾਂ ਬੁਲਟਾਂ ਦੀ ਹਾਲਤ ਦਿਖਾ ਦੇ ਹਨਾ, ਜਿਹੜੇ ਵੀ ਬੁਲਟ ਮਿਲਣਗੇ ਵਧੀਆ ਮਿਲਣਗੇ ਤੇ ਸਾਫ਼ ਮਿਲਣਗੇ। ਆਜੋ ਬਾਈ।
ਆਪਣੇ ਕੋਲੇ ਬਾਈ ਉਹ ਕੰਮ ਨਹੀਂ ਹੈਗਾ ਨਾ ਵਿੱਚ ਮਾਰ ਮਾਰ ਦਿੰਦਾ ਵਾ ਬੁਰਸ਼, ਜਿਵੇਂ ਨਟਾਂ 'ਚੋਂ ਰੇਤਾ ਕੱਢਿਆ ਪਿਆ ਹੁੰਦਾਗਾ, ਦੇਖਣ ਨੂੰ ਚੀਜ਼ ਘੱਟ ਹੁੰਦੀ ਆ ਸੋਹਣੀ ਤੇ ਬਣਾਈ ਬਾਹਲੀ ਪਈ ਹੁੰਦੀ ਆ ਪਾਲਸ਼ਾਂ ਪੁਲਸ਼ਾਂ ਮਾਰ ਕੇ।
ਹੂੰ ਠੀਕ ਹੈ। ਹੂੰ
ਉਹ ਕੰਮ ਨਹੀਂ ਆਪਣੇ ਕੋਲੇ, ਜੱਟ ਸੌਦੇ ਵਾਲਾ ਹੀ ਕੰਮ ਆ ਜਮਾ।
ਜੀ।
ਜਿਵੇਂ ਕਿਸੇ ਦੇ ਘਰੋਂ ਬੁਲਟ ਆਉਂਦੀ ਆ, ਧੂਸ ਮਾਰ ਕੇ ਦੁਕਾਨ ਦੇ ਵਿੱਚ ਲਾ ਦੇਣੇ ਹੈਗੇ ਤੇ ਆ ਕੇ ਫਿਰ ਸੱਜਣਾ ਦੇ ਲੈਣੇ ਹੈਗੇ।
ਠੀਕ ਹੈ। ਅੱਠ ਮਾਡਲ।
ਅੱਠ ਮਾਡਲ।
ਕੀ ਗੱਲਬਾਤ ਹੈ ਬਾਈ?
ਇਹ ਵੀਰੇ ਥਰਡ ਓਨਰ ਆ, ਅਠਾਈ ਤੱਕ ਪਾਸ ਆ, ਕੱਲੀ ਟੈਂਕੀ ਪੇਂਟ ਆ ਇਹਦੀ ਤੇ ਹੋਰ ਸਾਰਾ ਓਰੀਜਨਲ ਹੈਗਾ।
ਠੀਕ ਹੈ ਜੀ। ਜੀ, ਬਾਕੀ ਸਾਰਾ ਰਹਿਣ ਵਾਲਾ ਹੈ ਨਾ।
ਹਾਂਜੀ, ਸਾਰਾ ਓਰੀਜਨਲ ਹੈਗਾ।
ਠੀਕ ਹੈ। ਪਟਿਆਲੇ ਦਾ ਨੰਬਰ ਹੈ ਨਾ ਬਾਈ?
ਪਟਿਆਲੇ ਦਾ ਨੰਬਰ ਆ, ਪੀ ਬੀ ਗਿਆਰਾਂ।
ਤੇ ਅੱਗੇ ਆ ਜਾਓ ਬਾਈ।
ਅੱਗੇ ਆ ਜਾਓ ਵੀਰੇ।
ਇੱਕ
ਦੋ ਹਜ਼ਾਰ ਦਸ model, A to Z original ਆ ਵੀਰੇ ਸਾਰਾ ਇਹ।
ਜੀ।
ਦੋਨੋਂ ਟਾਇਰ, ਸੌਰੀ, ਮੂਰਲਾ ਟਾਇਰ ਨਾਲ ਦਾ, ਪਿਛਲਾ ਚੇਂਜ ਹੈਗਾ। A to Z original ਹੈਗਾ, ਸਾਰਾ ਓਰੀਜਨਲ ਜੀ।
ਠੀਕ ਹੈ ਠੀਕ ਹੈ ਠੀਕ ਹੈ, ਸਾਰਾ ਓਰੀਜਨਲ ਹੈ ਬਈ। ਠੀਕ ਹੈ, ਇਹ ਕਿਹੜਾ ਮਾਡਲ ਦੱਸਿਆ ਬਈ?
ਹਾਂਜੀ, ਦੋ ਹਜ਼ਾਰ ਦਸ।
ਦੋ ਹਜ਼ਾਰ ਦਸ ਮਾਡਲ। ਤੇ ਇੱਧਰ ਆ ਜਾਓ ਬਈ, ਦੋ ਹਜ਼ਾਰ ਦੋ ਹਜ਼ਾਰ ਅੱਠ ਮਾਡਲ।
ਇਹ ਆ ਗਿਆ ਵੀਰੇ ਦੋ ਹਜ਼ਾਰ ਅੱਠ ਮਾਡਲ, ਸਾਰਾ ਬੁਲਟ ਰਿਸਟੋਰ ਆ ਵੀਰੇ, ਕੱਲ ਚਾਸੀ ਨੂੰ ਛੱਡ ਕੇ ਟੈਂਕੀ ਟਾਪਿਆਂ ਦਾ, ਟੈਂਕੀ ਟਾਪੇ ਚੇਂਜ ਹੈ ਇਹਦੇ ਸਾਰੇ ਬੁਲਟ ਦੇ।
ਠੀਕ ਹੈ ਜੀ। ਹੂੰ
ਫਸਟ ਓਨਰ ਹੀ ਬੁਲਟ ਇਹ ਹੈਗਾ ਤੇ ਬਟਾਲੇ ਦਾ ਨੰਬਰ ਹੈਗਾ ਪੀ ਬੀ ਅਠਾਰਾਂ,
ਜੀ। ਠੀਕ ਹੈ, ਪੰਜਾਬ ਨੰਬਰ ਹੈ ਬਾਈ। ਅੱਗੇ ਆ ਜਾਓ ਬਾਈ, ਪੀ ਬੀ ਇਕੱਤੀ।
ਪੰਜਾਬ ਨੰਬਰ ਹੈਗਾ ਜੀ। ਪੀ ਬੀ ਇਕੱਤੀ ਹੈਗਾ ਵੀਰੇ ਆਪਣਾ, ਇਹ ਲੋਕਲ ਨੰਬਰ ਹੈਗਾ।
ਹੂੰ
ਦੋ ਹਜ਼ਾਰ ਅੱਠ ਮਾਡਲ ਬੁਲਟ ਹੈਗਾ, ਉਨੱਤੀ ਤੇ ਕਪਾਸ ਹੈਗਾ, ਸਾਰਾ ਨੰਬਰ ਹੈਗਾ, ਤੀਜੇ ਨਾਂ ਹੈਗਾ।
ਠੀਕ ਹੈ ਬਾਈ। ਤੀਜੇ ਨਾਮ ਹੈ।
ਸਾਰਾ ਬੁਲਟ ਓਰੀਜਨਲ ਆ ਵੀਰੇ A to Z, ਹਲਕਾ ਹਲਕਾ ਰੰਗ ਫਟਿਆ ਹੋਇਆ, ਪਰ ਜਿਵੇਂ ਬੰਦੇ ਨੇ ਸਾਂਭ ਕੇ ਰੱਖਿਆ ਹੈਗਾ, ਚੇਪੀਆਂ ਚੂਪੀਆਂ ਨਿਸ਼ਾਨੀਆਂ A to Z ਇਹਦੇ ਪਈਆਂ ਗਈਆਂ।
ਹੂੰ
ਓਕੇ ਦਾ ਹੈਗਾ ਸਾਰਾ ਓਰੀਜਨਲ ਆ।
ਹੈਗਾ ਓਰੀਜਨਲ। ਠੀਕ ਹੈ ਠੀਕ ਹੈ। ਤੇ ਅੱਗੇ ਆ ਜਾਓ ਬਾਈ, ਪੀ ਬੀ ਬਾਈ, ਇਹ ਕਿਹੜਾ ਮਾਡਲ ਆ ਬਾਈ?
ਪੀ ਬੀ ਬਾਈ ਇਹ ਆ ਗਿਆ ਵੀਰ ਜੀ ਦੋ ਹਜ਼ਾਰ ਬਾਰਾਂ ਮਾਡਲ।
ਬਾਰਾਂ ਬਾਈ।
ਹਾਂਜੀ, A to Z Bullet original ਆ ਵੀਰੇ ਸਾਰਾ ਇਹ, ਕੋਈ ਕਮੀ ਪੇਸ਼ੀ ਨਹੀਂ ਕਿਸੇ ਦੀ ਗੱਲ ਦੀ।
Ki ਜੀ। ਠੀਕ ਹੈ।
ਤੇ ਟਾਇਰ ਇਹਦਾ ਫਰੰਟ ਨਾਲ ਦਾ ਹੈਗਾ।
ਇੱਕ ਬਈ ਆਪਾਂ ਇਹ ਵੀ ਦੱਸ ਦਈਏ ਹਨਾ ਵੀ ਐਕਸੀਡੈਂਟ ਦੀ ਜਾਂ ਕਾਗਜ਼ਾਂ ਦੀ ਉਹ ਗਰੰਟੀ ਹੁੰਦੀ ਹੈ ਨਾ ਆਪਣੀ?
ਵੀਰੇ ਸਾਡੀ ਐਕਸੀਡੈਂਟ ਦੀ ਗਾਰੰਟੀ ਹੁੰਦੀ ਆ, ਕਾਗਜ਼ ਪੱਤਰ ਦੀ ਗਾਰੰਟੀ ਸਾਡੀ ਹੁੰਦੀ ਹੈਗੀ।
ਹੂੰ ਠੀਕ ਹੈ ਜੀ।
ਅਸੀਂ ਹਰ ਇੱਕ ਬੰਦੇ ਨੂੰ ਬੁਲਟ ਦੱਸ ਕੇ ਦਿੰਨੇ ਆ ਵੀ ਇਹਦੀ ਆਹ ਚੀਜ਼ ਪੇਂਟ ਆ, ਆਹ ਓਰੀਜਨਲ ਹੈਗਾ। ਜਿਵੇਂ ਉਹ ਬੁਲਟ ਦੱਸਿਆ ਆਪਾਂ ਵੀ ਟੈਂਕੀ ਪੇਂਟ ਆ ਉਹਦੀ, ਕੋਈ ਐ ਨਹੀਂ ਹੈਗਾ ਵੀ ਕੱਲ ਨੂੰ ਤੁਸੀਂ ਕਿਸੇ ਮਿਸਤਰੀ ਸਰਵਿਸ ਕਰਾਉਣ ਜਾਓਗੇ, ਉੱਥੇ ਜਾ ਕੇ ਤੁਹਾਨੂੰ ਇਹ ਗੱਲ ਦਾ ਪਤਾ ਲੱਗੇ ਵੀ ਆਹ ਇਹਦੀ ਟੈਂਕੀ ਪੇਂਟ ਆ, ਫਿਰ ਮਨ ਜਾ ਬੰਦੇ ਦਾ ਪਿੱਛੇ ਲੋੜੀ ਦਾ ਹੈਗਾ।
ਠੀਕ ਹੈ ਜੀ। ਹੂੰ ਹਾਂ ਹਾਂ, ਠੀਕ ਹੈ ਠੀਕ ਹੈ, ਸਹੀ ਗੱਲ ਆ ਬਾਈ।
ਤੋ ਜਿੰਨੀ ਵੀ ਸੱਚਾਈ ਆ ਅਸੀਂ ਦੱਸ ਕੇ ਪਹਿਲਾਂ ਹੀ ਇੱਥੇ ਹੀ ਦੇਵਾਂਗੇ।
ਹੂੰ
ਜੇ ਹਾਂ, ਜਿਹੜੀ ਚੀਜ਼ ਪੇਂਟ ਆ ਗਈ ਇਹ ਤਾਂ ਦੱਸ ਕੇ ਦੇਣੀ ਆਪਾਂ, ਭੁਲੇਖੇ 'ਚ ਨਹੀਂ ਰੱਖਣਾ ਕਿਸੇ ਨੂੰ ਵੀ ਕੋਈ ਸੱਜਣ ਖਰੀਦੇ ਜਾਂ ਨਾ ਖਰੀਦੇ, ਉਹ ਉਹਨਾਂ ਦੀ ਮਰਜ਼ੀ ਰਹੇਗੀ।
ਜਿਹੜੀ ਚੀਜ਼ ਹੋਊਗੀ ਉਹ ਦੱਸੋਗੇ। ਠੀਕ ਹੈ ਬਾਈ। ਹੂੰ ਹੂੰ ਠੀਕ ਹੈ। ਅੱਗੇ ਬਾਈ ਆ ਜਾਓ, ਪੀਬੀ ਬਾਈ, ਕੀ ਗੱਲਬਾਤ ਹੈ ਬਾਈ?
ਦੋ ਹਜ਼ਾਰ ਪੰਦਰਾਂ ਮਾਡਲ ਬਈ, ਫਾਜ਼ਿਲਕਾ ਨੰਬਰ ਆ, ਸਾਰਾ ਮੋਟਰਸਾਈਕਲ ਓਰੀਜਨਲ ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਦੋਨੇ ਨਵੇਂ ਪਾਏ ਹੋਏ ਹੈਗੇ, ਪਲਾਈ ਵੀਲ ਵੀ ਦੋਨੇ ਨਵੇਂ ਪਾਏ ਹੋਏ ਨੇ।
ਚੈੱਕ ਕਰਾ ਦੇ ਬਾਈ। ਠੀਕ ਹੈ। ਤੇ ਕਿਹੜਾ ਮਾਡਲ ਦੱਸਿਆ ਬਾਈ ਇਹ? ਦੋ ਹਜ਼ਾਰ ਪੰਦਰਾਂ ਮਾਡਲ।
ਦੋ ਹਜ਼ਾਰ ਪੰਦਰਾਂ ਪੰਦਰਾਂ
ਤੇ ਬਾਈ ਰੇਟ ਤੁਸੀਂ ਫੋਨ ਤੇ ਪਤਾ ਕਰ ਲਿਓ, ਤੇ ਬਾਈ ਦਾ ਨੰਬਰ ਆਪਾਂ ਦਿੱਤਾ ਹੋਇਆ ਉੱਤੇ।
ਹਾਂਜੀ। ਇੱਕ ਆਹ ਬੁਲਟ ਆਪਾਂ ਮੌਕੇ ਤੇ ਤੁਸੀਂ ਜਾ ਕੇ ਇਹ ਵੀਰੇ ਹੋਰਾਂ ਨੂੰ ਬੁਲਟ ਦਿੱਤਾ।
ਅੱਛਾ ਅੱਛਾ, ਬਾਈਆਂ ਨੂੰ ਸੇਲ ਕੀਤਾ ਹੈ।
ਆਜੋ ਵੀਰੇ, ਆਹ ਬਾਈਆਂ ਨੂੰ ਬੁਲਟ ਦਿੱਤਾ ਆਪਾਂ, ਕਰੋ ਬਾਈਆਂ ਨਾਲ ਗੱਲਬਾਤ।
ਠੀਕ ਹੈ। ਕਿੱਥੋਂ ਕਿੱਥੋਂ ਨੇ ਕਿੱਥੋਂ ਬਾਈ?
ਪਿੰਡ ਰਾਮਨਗਰ ਬਈ, ਜ਼ਿਲ੍ਹਾ ਬਠਿੰਡਾ।
ਠੀਕ ਹੈ ਠੀਕ ਹੈ। ਕਿਵੇਂ ਲੱਗਿਆ ਬਾਈ ਬੁਲਟ?
ਬਹੁਤ ਨਾਈਸ ਆ।
ਠੀਕ ਹੈ। ਵੀਡੀਓ 'ਚ ਦੇਖਿਆ ਸੀ ਜਾਂ ਵੈਸੇ ਹੀ ਦੇਖਣ ਆਏ ਸੀ?
ਨਹੀਂ, ਵੀਡੀਓ 'ਚ ਵੀ ਦੇਖਿਆ, ਵੈਸੇ ਵੀ ਦੇਖਿਆ।
ਠੀਕ ਹੈ, ਜਿਵੇਂ ਵੀਡੀਓ 'ਚ ਸੀ ਉਵੇਂ ਮੋਟਰਸਾਈਕਲ ਮਿਲਿਆ ਨਾ ਤੁਹਾਨੂੰ?
ਹਾਂ, ਉਵੇਂ ਜੀ, ਵਧੀਆ ਜਮਾਂ।
ਠੀਕ ਹੈ। ਕੀ ਕੀ ਕਹਿਣਾ ਚਾਹੋਗੇ ਬਾਈ?
ਜਮਾਂ ਜੱਟ ਬੰਦਾ ਜੀ, ਉਹੋ ਜਿਹੀ ਕੰਮ ਆ ਇਹਦੇ ਜੀ, ਸਾਨੂੰ ਵਧੀਆ ਲੱਗਿਆ ਜੀ ਇਹਦਾ ਸਾਰੇ ਸਾਨੂੰ ਠੀਕ ਹੈ,
ਅੱਛਾ, ਠੀਕ ਹੈ। ਜਿਵੇਂ ਬਾਈ ਵੀਡੀਓ ਦੇ ਵਿੱਚ ਜਿਹੜੀ ਵੀ ਗੱਲਬਾਤ ਹੁੰਦੀ ਹੈ ਉਹੀ ਗੱਲਬਾਤ ਉੱਥੇ ਦੁਕਾਨ ਤੇ ਆ ਕੇ ਹੁੰਦੀ ਹੈ ਨਾ?
ਜਮਾਂ ਓਕੇ ਹੈ, ਜਮਾਂ ਉਹੀ ਗੱਲਬਾਤ ਆ ਜੀ, ਸਾਨੂੰ ਕੋਈ ਫਰਕ ਨਹੀਂ ਇਹਦੇ ਵਿੱਚ, ਜਿਵੇਂ ਬੰਦਾ ਕਹਿੰਦਾ ਉਹੀ ਚੀਜ਼ ਨਿਕਲਦੀ ਹੈ ਜੀ।
ਠੀਕ ਹੈ ਠੀਕ ਹੈ ਬਾਈ। ਹੂੰ
ਠੀਕ ਹੈ ਜੀ, ਓਕੇ।
ਆ ਚੈੱਕ ਕਰਾ ਦੇ ਬਾਈ ਬੁਲਟ। ਕਿਹੜਾ ਮਾਡਲ ਸੀ ਬਾਈ ਇਹ?
ਦੋ ਹਜ਼ਾਰ ਵੀਹ ਮਾਡਲ, ਕਾਰਬੋਰੇਟਰ ਵਾਲਾ, ਵੀਹ ਮਾਡਲ।
ਕਾਰਬੋਰੇਟਰ ਵਾਲਾ, ਦੋ ਹਜ਼ਾਰ ਵੀਹ ਮਾਡਲ।
ਹਾਂ,
ਠੀਕ ਹੈ। ਤੇ ਅੱਗੇ ਆ ਜਾਓ ਬਾਈ, ਆਪਾਂ ਅੱਗੇ ਹੋਰ ਚੈੱਕ ਕਰਾ ਦਈਏ ਹਨਾ, ਹੋਰ ਵੀ ਖੜੇ ਆਪਣੇ ਕੋਲ ਮੋਟਰਸਾਈਕਲ। ਇੱਧਰ ਬਾਈ
ਲਗਭਗ ਸਾਰੇ ਮਾਡਲ ਹੀ ਆਪਣੇ ਕੋਲੇ ਮਿਲ ਜਾਂਦੇ ਹੈਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ। ਹੂੰ
ਇੱਕ ਦੋ ਬੁਲਟ ਆਪਣੇ ਆਸੇ-ਪਾਸੇ ਵੀ ਖੜੇ ਹੁੰਦੇ ਆ ਕੰਮ ਦਾ ਕਰਵਾਉਣੇ ਆਹ, ਜਿਹੜਾ ਵੀ ਮਾਡਲ ਬੰਦਾ ਕਹੂਗਾ ਉਹੀ ਆਪਾਂ ਦੇ ਦਿਆਂਗੇ।
ਦੋ ਹਜ਼ਾਰ ਦੋ ਤਿੰਨ ਤੋਂ ਲੈ ਕੇ ਪਚਾਨਵੇਂ ਛਿਆਨਵੇਂ ਤੋਂ ਲੈ ਕੇ ਵੀ ਆਪਾਂ ਨੂੰ ਚੌਵੀ ਪੱਚੀ ਮਾਡਲ ਤੱਕ ਵੀ ਮਿਲ ਜੂ ਹਨਾ ਬਾਈ?
ਦੋ ਹਜ਼ਾਰ ਤੋਂ ਲੈ ਕੇ ਹਾਂ ਮਿਲ ਜਾਂਦਾ ਚੌਵੀ ਪੱਚੀ ਮਾਡਲ ਤੱਕ।
ਠੀਕ ਹੈ। ਤੇ ਆ ਬਾਈ ਚੈੱਕ ਕਰਾ ਦੇ ਬੁਲਟ ਹਨਾ, ਸਾਰੇ ਹੀ ਖੜੇ ਆ ਕਿਉਂਕਿ ਬੁਲਟ ਬਹੁਤ ਖੜੇ ਆ ਤੇ ਵੀਡੀਓ ਬਹੁਤ ਲੰਬੀ ਬਣ ਜੂਗੀ ਹਨਾ।
ਹਾਂ
ਤੇ ਬਾਈ ਇੱਕ ਆਪਾਂ ਇਹ ਦੱਸ ਦਈਏ ਹਨਾ ਵੀ ਲੋਨ ਦੀ ਕੀ ਕੀ ਗੱਲਬਾਤ ਹੁੰਦੀ ਹੈ।
ਹੂੰ ਜਿਹੜੀ ਆਪਣੇ ਕੋਲੇ ਲੋਨ ਦੀ ਸੁਵਿਧਾ ਨਾ ਵੀਰੇ, ਉਹ ਤਾਂ ਪੰਜਾਹ ਪਰਸੈਂਟ ਪੈਸੇ ਭਰਨੇ ਪੈਂਦੇ ਪਹਿਲਾਂ।
ਹੂੰ
ਫਰਜ਼ ਕਰੋ ਇਹ ਲੱਖ ਦਾ ਸੌਦਾ ਗਾ ਤਾਂ ਪੰਜਾਹ ਹਜ਼ਾਰ ਭਰਨਾ ਪੈਣਾ ਗਾ, ਠੀਕ ਹੈ ਜੀ ਗੱਲ।
ਜੀ। ਹੂੰ ਠੀਕ ਹੈ,
ਇਹ ਜਿਹੜਾ ਅਸੀਂ ਲੋਨ ਕਰਵਾਉਂਦੇ ਆ ਵੀਰੇ, ਬਠਿੰਡਾ, ਮਾਨਸਾ ਤੇ ਬਰਨਾਲਾ, ਇਹ ਤਿੰਨ ਜ਼ਿਲ੍ਹਿਆਂ ਦੀ ਕਰਾਉਣੇ ਆਗੇ।
ਠੀਕ ਹੈ।
ਪਹਿਲਾਂ ਵਾਲੀ ਵੀਡੀਓ ਤੇ ਨਾ ਵੀਰੇ ਬਹੁਤ ਦੂਰੋਂ ਦੂਰੋਂ ਸੱਜਣਾਂ ਨੇ ਫੋਨ ਕੀਤੇ, ਉਹ ਆਪਣਾ ਵਕਤ ਜਾਇਆ ਕਰਦੇ ਆ।
ਹੂੰ
ਅਸੀਂ ਨਹੀਂ ਚਾਹੁੰਦੇ ਹੈਗੇ ਵੀ ਕੋਈ ਆਪਦਾ ਟਾਈਮ ਖਰਾਬ ਕਰੇ। ਆਹ ਸਾਡਾ ਲੋਕਲ ਲੋਕਲ ਤਿੰਨ ਜ਼ਿਲ੍ਹਿਆਂ ਦਾ ਲੋਨ ਹੈਗਾ ਗਾ, ਉੱਥੇ ਪੰਜਾਹ ਪਰਸੈਂਟ ਪੈਸੇ ਹੁੰਦੇ ਜਿੱਥੇ ਭਰਨੇ, ਉਦੋਂ ਥੋੜ੍ਹਾ ਬਹੁਤਾ ਅਸੀਂ ਲੈਸ ਕਰਵਾ ਕੇ ਵੀ ਕਰਵਾ ਦਿੰਦੇ ਹਾਂ।
ਠੀਕ ਹੈ। ਹੂੰ
ਕੋਈ ਇਹ ਨਹੀਂ ਹੈਗਾ ਵੀ ਜੇ ਬੰਦੇ ਨੇ ਕਿਸੇ ਨੇ ਲੱਖ ਰੁਪਏ ਵਾਲਾ ਬੁਲਟ ਲੈਣਾ ਗਾ ਤਾਂ ਉਹਨੂੰ ਪੰਜਾਹ ਹੀ ਭਰਨਾ ਗਾ, ਉਹ ਭਰਨ ਵਾਲਾ ਵੀ ਤੀਹ ਵੀ ਭਰ ਦਿੰਦੇ ਹੈਗੇ, ਪੈਂਤੀ ਭਰ ਕੇ ਵੀ ਕਰਵਾ ਦਿੰਦੇ ਹੈਗੇ ਜੇ ਲੱਖ ਰੁਪਏ ਦਾ ਸੌਦਾ ਗਾ।
ਠੀਕ ਹੈ, ਠੀਕ ਹੈ ਬਾਈ, ਠੀਕ।
ਜੇ ਸੌਦਾ ਅੱਗੇ ਜਾਂਦਾ ਗਾ ਤਾਂ ਥੋੜ੍ਹੀ ਜਿਹੀ ਅਮਾਉਂਟ ਦੀ ਡਾਊਨ ਪੇਮੈਂਟ ਆ ਅੱਗੇ ਜਾਏਗੀ।
ਹੂੰ ਠੀਕ ਹੈ। ਤੇ ਇੱਕ ਬਾਈ ਲੋਕੇਸ਼ਨ ਦੱਸ ਦਿਓ, ਆਪਾਂ ਖੜੇ ਕਿੱਥੇ, ਕਿਹੜਾ ਪਿੰਡ, ਕਿਹੜਾ ਸ਼ਹਿਰ ਹੈ?
ਲੋਕੇਸ਼ਨ ਵੀਰੇ ਆਪਣਾ ਰਾਮਨਗਰ ਵਾਲੇ ਕੈਂਚੀਆਂ ਵੱਜਦੀਆਂ, ਮੌੜ ਮੰਡੀ ਦੇ ਵਿੱਚ ਹੈਗਾ।
ਠੀਕ ਹੈ। ਹੂੰ
ਬਠਿੰਡਾ, ਮਾਨਸਾ, ਤਲਵੰਡੀ ਸਾਬੋ, ਰਾਮਪੁਰਾ ਜਿਹੜਾ ਚੌਂਕ ਪੈਂਦਾ ਗਾ, ਉੱਥੇ ਚੌਂਕ ਦੇ ਵਿੱਚ ਹੀ ਆਪਣੀ ਲੋਕੇਸ਼ਨ ਹੈਗੀ।
ਠੀਕ ਹੈ,
ਸਿੱਧੂ ਬਰਾਦਰੀ ਦਾ ਬਾਹਰ ਬੋਰਡ ਲੱਗਿਆ ਹੋਏਗਾ, ਦਸ ਵੀਹ ਬੁਲਟ ਬਾਹਰ ਖੜੀ ਹੁੰਦੀ ਹੈਗੀ।
ਠੀਕ ਹੈ। ਤੇ ਬਾਈ ਨੰਬਰ ਦਿੱਤੇ ਹੋਏ ਆ ਉੱਤੇ, ਜਦੋਂ ਵੀ ਆਉਣਾ ਫੋਨ ਕਰਕੇ ਆਉਣਾ ਹੈ ਨਾ ਬਾਈ, ਕਈ ਵਾਰ ਅੰਦਰ ਬਾਹਰ ਹੁੰਦੇ ਆ ਤੇ ਦਿੱਕਤ ਪੈ ਜਾਂਦੀ ਹੈ।
ਹਾਂ ਵੀਰੇ, ਫੋਨ ਕਰਕੇ ਆਓ ਜ਼ਰੂਰ। ਤੇ ਆਪਣੇ ਕੋਲੇ ਸਭ ਤੋਂ ਹੁਣ ਲੋ ਪ੍ਰਾਈਸ ਦੇ ਬੁਲਟ ਨੇ ਵੀਰੇ, ਉਹ ਵੀ ਦਿਖਾ ਦਈਏ ਆਪਾਂ।
ਠੀਕ ਹੈ, ਦਿਖਾ ਦਿਓ ਵੀ।
ਇੱਕ ਤਾਂ ਆਹ ਖੜਾ ਵੀਰੇ ਦੋ ਹਜ਼ਾਰ ਬਾਰਾਂ ਮਾਡਲ, ਸੌਰੀ ਦੋ ਹਜ਼ਾਰ ਦਸ ਮਾਡਲ, ਸਵਾ ਲੱਖ ਰੁਪਏ ਦਾ।
ਦੋ ਹਜ਼ਾਰ ਦਸ ਮਾਡਲ ਬਾਈ। ਹੂੰ
ਤੇ ਇੱਕ ਦੋ ਹਜ਼ਾਰ ਪੁੱਠੇ ਗੇਅਰਾਂ 'ਚ ਲੈਣਾ ਕਿਸੇ ਨੇ, ਦੋ ਹਜ਼ਾਰ ਤਿੰਨ ਮਾਡਲ ਆ, ਹਾਂਜੀ, ਉਹ ਵੀ ਸਵਾ ਲੱਖ ਰੁਪਏ ਦਾ।
ਹੂੰ ਠੀਕ ਹੈ, ਉਹ ਆਪਾਂ ਦਿਖਾਤਾ ਹੈ ਨਾ ਬਾਈ। ਠੀਕ ਹੈ, ਠੀਕ ਹੈ। ਇਹ ਇਹਦੀ ਕੀ ਗੱਲਬਾਤ ਹੈ ਬਾਈ, ਸਾਰੀ ਡਿਟੇਲ ਦੱਸ ਦਿਓ ਇਹਦੀ।
ਇਹ ਵੀਰੇ ਪੂਰਾ ਸਾਫ ਸੁਥਰਾ ਬੁਲਟ ਆ, ਸਾਰਾ ਓਰੀਜਨਲ ਬੁਲਟ ਹੈਗਾ ਤੇ ਸਾਡੇ ਮੋੜ ਦਾ ਨੰਬਰ ਹੈਗਾ, ਨੰਬਰ ਵੀ ਸੋਹਣਾ ਹੈਗਾ।
ਹੂੰ ਠੀਕ ਹੈ ਜੀ।
ਹਾਂਜੀ,
ਤੇ ਦੇਣਾ ਕਿੰਨੇ ਦਾ ਬਾਈ?
ਸਵਾ ਲੱਖ ਰੁਪਏ ਦਾ ਦੇਵਾਂਗੇ ਵੀਰੇ,
ਸਵਾ ਲੱਖ ਰੁਪਏ ਦਾ, ਬਾਰਾਂ ਮਾਡਲ ਬਾਈ। ਦਿੱਤੇ ਹੋਏ ਨੰਬਰਾਂ ਦਸ ਮਾਡਲ ਬਾਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਜਦੋਂ ਵੀ ਆਉਣਾ ਬਾਈ ਨੂੰ ਫੋਨ ਕਰਕੇ ਆਉਣਾ, ਠੀਕ ਹੈ।
ਸੌਰੀ ਦਸ ਮਾਡਲ ਵੀਰੇ, ਦਸ। ਹਾਂਜੀ
ਆਹ ਬੁਲਟ ਦੀ ਆਪਾਂ ਵੀਡੀਓ ਬਣਾ ਰਹੇ ਸੀ, ਵੀਡੀਓ ਦੇ ਵਿੱਚ ਵਿੱਚ ਹੀ ਸੌਦਾ ਹੋ ਗਿਆ ਹਨਾ ਬੇਅੰਤ ਬਾਈ?
ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਕਿਹੜਾ ਕਿਹੜੇ ਬਾਈਆਂ ਨੇ ਲਿੱਤਾ?
ਇਹ ਮੁੰਡਿਆਂ ਨੇ ਲੈਤਾ ਹੈਗਾ, ਇਹ ਚਨਾਰਥਾ ਦੇ ਮੁੰਡੇ ਨੇਗੇ।
ਠੀਕ ਹੈ। ਕੀ ਹਾਲ ਨੇ ਬਾਈ, ਕਿੱਥੋਂ ਆਏ ਹੋ ਬਾਈ?
ਠੀਕ ਹੈ ਬਾਈ, ਵਧੀਆ। ਵੀਰੇ ਪਿੰਡ ਚਨਾਥਲ ਤੋਂ।
ਠੀਕ ਹੈ। ਕਿਵੇਂ ਲੱਗਿਆ ਬਾਈ ਮੋਟਰਸਾਈਕਲ?
ਮੋਟਰਸਾਈਕਲ ਬਾਈ ਜਮਾ ਓਕੇ ਆ।
ਵੀਡੀਓ ਦੇਖ ਕੇ ਆਏ ਸੀ ਬਾਈ?
ਹਾਂਜੀ ਵੀਰੇ, ਵੀਡੀਓ ਦੇਖ ਕੇ ਸੀ।
ਜਿਵੇਂ ਵੀਡੀਓ ਦੇ ਵਿੱਚ ਸੀਗਾ ਉਵੇਂ ਹੀ ਹੈ ਨਾ?
ਜਮਾ ਬਾਈ ਸੇਮ ਹੀ ਆ।
ਠੀਕ ਹੈ, ਵੀ ਕੋਈ ਵੀਡੀਓ 'ਚ ਕੁਝ ਕੋਈ ਕਈ ਲੋਕ ਹੋਰ ਦੱਸਦੇ ਤੇ ਨਿਕਲਦਾ ਹੋਰ ਹੈ।
ਹਾਂਜੀ ਵੀਰੇ। ਨਹੀਂ ਨਹੀਂ ਵੀਰੇ, ਜਮਾ ਉਵੇਂ ਹੀ ਆ, ਜਿਵੇਂ ਵੀਡੀਓ 'ਚ ਦੇਖਿਆ ਸੀ ਜਮਾ ਸੇਮ ਹੀ ਨਿਕਲਿਆ।
ਇੱਕ ਡੀਲਿੰਗ ਕਿਵੇਂ ਲੱਗੀ ਬਾਈ, ਉਹ ਜ਼ਰੂਰ ਦੱਸਿਓ ਸਾਡੀ।
ਡੀਲਿੰਗ ਬਾਈ ਬਹੁਤ ਵਧੀਆ, ਬੰਦਾ ਬਹੁਤ ਨਾਈਸ ਹੈ। ਜਿਵੇਂ ਮੰਨ ਲਓ ਆਪਣਾ ਭਰਾ ਵਾਂਗੂ ਡੀਲ ਕਰਦਾ ਹੈਗਾ, ਕੋਈ ਐ ਨਹੀਂ ਡੀਲਰਸ਼ਿਪ ਵਾਲਾ ਦਾ ਕੋਈ ਕੰਮ ਨਹੀਂ, ਭਰਾਵਾਂ ਵਾਲਾ ਕੰਮ ਹੈਗਾ ਬਸ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਬਾਈ ਆਪਾਂ ਵੀਡੀਓ ਬਣਾਈ ਜਾਂਦੇ ਸੀ, ਵੀਡੀਓ ਦੇ ਵਿੱਚ ਵਿੱਚ ਹੀ ਸੌਦਾ ਹੋ ਗਿਆ।
ਹਾਂਜੀ ਵੀਰੇ।
ਤੇ ਬਾਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਜ਼ਰੂਰ ਆਇਆ ਕਰੋ ਜਦੋਂ ਵੀ ਆਉਣਾ ਹੁੰਦਾ।
ਆਪਾਂ ਇੱਕ ਲੱਖ ਪੱਚੀ ਹਜ਼ਾਰ ਦਾ ਬੋਲਿਆ ਸੀ, ਸਵਾ ਲੱਖ ਦਾ, ਸਵਾ ਲੱਖ ਦਾ ਬਾਈਆਂ ਨੂੰ ਇਹ ਬੁਲਟ ਦਿੱਤਾ ਹੈਗਾ। ਚਲੋ ਜਿਹੜਾ ਕੋਈ ਛੋਟ ਛਾਪੜਾ, ਕੋਈ ਖੁੱਲੀ ਮਾਨਤਾਨ ਹੈਗਾ, ਉਹ ਆਪਾਂ ਬਾਈਆਂ ਦਾ ਜ਼ਰੂਰ ਕਰਾਂਗੇ।
ਅੱਛਾ, ਠੀਕ ਹੈ, ਠੀਕ ਹੈ। ਆਪਾਂ ਵੀਡੀਓ ਦੇ ਵਿੱਚ ਵੀ ਲਾਵਾਂਗੇ। ਪਹਿਲਾਂ ਆਪਾਂ ਬਈ ਵੀਡੀਓ ਬਣਾ ਰਹੇ ਸੀ ਬਾਈ, ਵਿੱਚ ਹੀ ਸੌਦਾ ਚੱਲੀ ਜਾਂਦਾ ਸੀ ਤੇ ਜਿੰਨੇ ਦਾ ਕਿਹਾ ਸੀ ਬਾਈ ਆਪਾਂ ਉਹਨੇ ਦਾ ਹੀ ਦਿੱਤਾ।
ਵਿੱਚ ਹੀ ਸੌਦਾ ਚੱਲੀ ਜਾਂਦਾ ਸੀਗਾ।
ਠੀਕ ਹੈ ਬਾਈ।
ਹਾਂਜੀ।